ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਦੀਨਾਨਗਰ ਵਿੱਚ ਸੋਮਵਾਰ ਨੂੰ ਹੋਏ ਆਤੰਕੀ ਹਮਲੇ 'ਚ ਮਾਰੇ ਗਏ ਹੋਮਗਾਰਡ ਦੇ ਜਵਾਨਾਂ ਅਤੇ ਅੱਤਵਾਦੀਆਂ ਦੀ ਗੋਲੀ ਦਾ ਸ਼ਿਕਾਰ ਹੋਏ ਨਿਰਦੋਸ਼ ਲੋਕਾਂ ਦੇ ਪਰਿਵਾਰਕ ਮੈਂਬਰਾਂ ਨਾਲ ਲੁਧਿਆਣਾ ਦੇ ਵਿਧਾਇਕ ਅਤੇ ਟੀਮ ਇਨਸਾਫ ਮੁਖੀ ਸਿਮਰਜੀਤ ਸਿੰਘ ਬੈਂਸ ਉਚੇਚੇ ਤੌਰ ਤੇ ਦੁੱਖ ਸਾਂਝਾ ਕਰਨ ਪੁੱਜੇ। ਉਹਨਾਂ ਪੁਲਿਸ ਸਟੇਸ਼ਨ ਤੇ ਘਟਨਾ ਵਾਲੇ ਸਥਾਨ ਦਾ ਜਾਇਜ਼ਾ ਲਿਆ। ਅੱਤਵਾਦੀਆਂ ਹੱਥੋਂ ਸ਼ਹੀਦ ਹੋਏ ਹੋਮਗਾਰਡ ਅਤੇ ਜ਼ਖਮੀ ਹੋਏ ਪਰਿਵਾਰਕ ਮੈਂਬਰਾਂ ਦੇ ਘਰ ਦੁੱਖ ਸਾਂਝਾ ਕੀਤਾ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਜੋ ਘਟਨਾ ਪੰਜਾਬ ਵਿੱਚ ਹੋਈ ਹੈ, ਇਹ ਬਹੁਤ ਹੀ ਦੁਖਦਾਈ ਹੈ। ਉਹਨਾਂ ਨੇ ਪੁਲਿਸ ਵੱਲੋਂ ਨਿਭਾਈ ਡਿਊਟੀ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਦੀ ਬਹਾਦਰੀ ਦਾ ਮੁੱਦਾ ਵਿਧਾਨ ਸਭਾ ਵਿੱਚ ਚੁੱਕਿਆ ਜਾਏਗਾ। ਉਹਨਾਂ ਕਿਹਾ ਕਿ ਜੇ ਕੋਈ ਬੱਸ ਥੱਲੇ ਆ ਜਾਵੇ ਤਾਂ ਬਾਦਲ ਸਾਹਿਬ ਵੱਲੋਂ 20 ਲੱਖ ਰੁਪਏ ਦਿੱਤਾ ਜਾਂਦਾ ਹੈ, ਪਰ ਜੇ ਕੋਈ ਦੇਸ਼ ਲਈ ਲੜਦਾ ਹੋਇਆ ਸ਼ਹੀਦ ਹੋ ਜਾਵੇ ਤਾਂ ਕੀ ਉਹਨਾਂ ਨੂੰ 5 ਜਾਂ 10 ਲੱਖ ਰੁਪਏ ਦੇਣਾ ਵਾਜਿਬ ਹੈ?
ਪੰਜਾਬ ਪੁਲਿਸ ਦੇ ਜਵਾਨਾਂ ਦਾ ਵੀ ਹੌਸਲਾ ਅਫਜ਼ਾਈ ਕਰਨ ਵਾਸਤੇ ਆਏ ਹਾਂ। ਬਹੁਤ ਵਧੀਆ ਰੋਲ ਅਦਾ ਕੀਤਾ ਇਹਨਾਂ ਨੇ। ਪਰ ਇਹ ਵੀ ਡਿਮਾਂਡ ਵਿਧਾਨ ਸਭਾ 'ਚ ਵੀ ਰੱਖੂੰਗਾ, ਜਿਨ੍ਹਾਂ ਨੇ ਬਹਾਦਰੀ ਤੇ ਦਲੇਰੀ ਦੇ ਨਾਲ ਆਪਣੇ ਇਸ ਬਹਾਦਰੀ ਭਰੇ ਕਰਤੱਵ ਦੇ ਨਾਲ ਅੱਤਵਾਦੀਆਂ ਦਾ ਮੁਕਾਬਲਾ ਕੀਤਾ, ਉਹਨਾਂ ਨੂੰ ਤਰੱਕੀ, ਜਿਹੜੇ ਪਰਿਵਾਰਾਂ ਦੇ ਨਾਲ ਇਹ ਵੱਡਾ ਭਾਣਾ ਵਰਤਿਆ, ਜਿਹੜੇ ਸ਼ਹਾਦਤ ਦੇ ਜਾਮ ਪੀ ਕੇ ਗਏ ਆ ਆਪਣੇ ਸੂਬੇ ਦੀ ਸ਼ਾਂਤੀ ਵਾਸਤੇ, ਸੋ ਉਹਨਾਂ ਦੇ ਪਰਿਵਾਰਾਂ ਨੂੰ ਵੱਡੀ ਵਿੱਤੀ ਮਦਦ ਜੇ ਬਾਦਲ ਦੇ ਰਿਹਾ। ਬਾਦਲ ਦੀ ਜੇ ਬੱਸ ਥੱਲੇ ਆ ਗਿਆ, ਪਹਿਲਾਂ ਲੁਕਾਉਣ ਦਾ ਯਤਨ ਕਰਦੇ ਆ, ਮੁੜ ਕੇ ਜਦੋਂ ਲੋਕ ਐਜੀਟੇਸ਼ਨ ਤੇ ਆ ਜਾਂਦੇ ਆ, ਫਿਰ ਕਿਸੇ ਨੂੰ 20 ਤੇ ਕਿਸੇ ਨੂੰ 30। ਸੋ ਜਿਹੜਾ ਸ਼ਹੀਦ ਹੋ ਗਿਆ ਤੇ ਉਹਨੂੰ 5 ਲੱਖ ਰੁਪਈਆ। ਜੇ ਹੋਮਗਾਰਡ ਦਾ ਜਵਾਨ ਆ ਤੇ ਹੋਮਗਾਰਡ ਦੇ ਜਵਾਨਾਂ ਨੇ ਬਹੁਤ ਵੱਡੀ, ਮੈਂ ਐਸਐਚਓ ਸਾਹਿਬ ਨਾਲ ਗੱਲ ਕਰਕੇ ਆਇਆ, ਬਹੁਤ ਵੱਡੀ ਦਲੇਰੀ ਵਰਤੀ ਹੈ। ਉਦੋਂ ਐਸਐਚਓ ਵੀ ਐਬਸੈਂਟ ਸੀ। ਅਸਲ ਦੇ ਵਿੱਚ ਤਾਂ ਉਹ ਦੋ ਜਣਿਆਂ ਨੇ, ਐਸਐਚਓ ਸਾਹਿਬ ਵੀ ਦੱਸਦੇ ਵੀ ਮੇਰੇ ਤੋਂ ਵੀ ਵੱਡੀ ਦਲੇਰੀ ਉਹ ਦੋ ਜਣਿਆਂ ਨੇ ਕੀਤੀ। ਸੋ ਉਹਨਾਂ ਨੂੰ ਆਪਾਂ ਉਹਨਾਂ ਦੇ ਰੁਤਬੇ ਜਾਂ ਕਹਿ ਲਈਏ ਹੋਮਗਾਰਡ ਕਰਕੇ 5 ਲੱਖ ਰੁਪਈਆ ਵਾਜਬ ਨਹੀਂ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Pehredar ਟੀਵੀ।